ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ YouTube channel Dandiwal boutique Tungwali ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਹੜੇ ਇਹ ਪੇਂਟ ਵਾਲੇ ਸੂਟ ਹੁੰਦੇ ਆ, ਦੇਖੋ ਵੀ ਇਹ ਸੂਟਾਂ ਦੀ ਕਟਿੰਗ ਕਿਸ ਤਰ੍ਹਾਂ ਹੁੰਦੀ ਹੈ। ਇਸ ਉੱਪਰ ਬਲੌਕ ਪੇਂਟਿੰਗ ਆ ਤੇ ਇਹ ਪੇਂਟ ਕੀਤਾ ਹੋਇਆ ਹੈਗਾ। ਇਹ ਪੈਨਲ ਬਣੇ ਹੋਣ ਕਰਕੇ ਆਪਾਂ ਇਸ ਦੀ ਕਟਿੰਗ ਦੱਸਾਂਗੇ ਤੁਹਾਨੂੰ ਵੀ ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਦੇਖੋ, ਆਪਾਂ ਪਹਿਲਾਂ ਸਿੰਗਲ ਕੱਪੜਾ ਇਹ, ਇਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਫੋਲਡ ਕਰਨਾ। ਹਾਂਜੀ, ਦੇਖੋ ਜਿਹੜੇ ਇਹ ਵਾਲੇ ਪੈਨਲ ਬਣੇ ਹੋਏ ਆ ਸਿੱਧੇ, ਆਪਾਂ ਇਹਨਾਂ ਨੂੰ ਇੱਕ ਦੂਜੇ ਦੇ ਉੱਪਰ ਰੱਖ ਲੈਣਾਗਾ। ਇਸ ਤਰ੍ਹਾਂ ਦੇਖੋ, ਇਹਨਾਂ ਨੂੰ ਸੈੱਟ ਕਰਕੇ ਰੱਖਣਾਗਾ। ਤੇ ਇਹਦੇ ਦੇਖੋ ਵਿਚਾਲੇ ਜਿਹੜੀ ਗਲੇ ਦੇ ਉੱਪਰ ਪੱਟੀ ਆਊਗੀ, ਇਹਨੂੰ ਵੀ ਹਾਫ ਹਾਫ ਕਰ ਲੈਣਾਗਾ। ਹਾਫ ਇੱਧਰਲੀ ਸਾਈਡ ਆਊਗੀ ਤੇ ਹਾਫ ਹੀ ਇੱਧਰਲੀ ਸਾਈਡ। ਤੁਸੀਂ ਪ੍ਰੈਸ ਨਾਲ ਵੀ ਸੈੱਟ ਕਰ ਸਕਦੇ ਹੋ। ਦੋਨੋਂ ਸਾਈਡ ਤੋਂ ਇਹ ਇੱਕੋ ਜਿਹਾ ਹੋਣਾ ਚਾਹੀਦਾ। ਦੇਖੋ ਆਹ ਵਾਲਾ ਗੈਪ ਆ ਜਿਹੜਾ। ਹਾਂਜੀ, ਜਿਹੜੀ ਆਪਣੀ ਕਮੀਜ਼ ਦੀ ਲੰਬਾਈ ਹੈਗੀ ਹੈਗੀ ਉਹ ਹੈਗੀ ਹੈਗੀ ਬਿਆਲੀ ਇੰਚ। ਆਪਾਂ ਦੇਖੋ ਇੱਧਰ ਬਾਰਡਰ ਹੈਗਾ, ਆਪਾਂ ਇੱਥੋਂ ਜਿਹੜਾ ਬਾਰਡਰ ਦੇ ਉੱਪਰੋਂ ਰੱਖਣਾ ਗਾ, ਜਿਹੜਾ ਆਪਣਾ ਫੋਲਡ ਕਰਨ ਲਈ ਕੱਪੜਾ ਉਹ ਨੀਚੇ ਹੈਗਾ। ਇੱਥੋਂ ਬਾਰਡਰ ਤੋਂ ਰੱਖ ਕੇ ਇਸ ਤਰ੍ਹਾਂ ਨਿਸ਼ਾਨ ਲਗਾਉਣਾ ਗਾ ਬਿਆਲੀ ਇੰਚ। ਅੱਧਾ ਇੰਚ ਵੱਧ ਰੱਖਣਾ ਗਾ, ਸਾਢੇ ਬਿਆਲੀ ਇੰਚ, ਜਿਹੜਾ ਉੱਪਰਲੇ ਪਾਸੇ ਸਿਲਾਈਆਂ ਚ ਆਊਗਾ। ਇਸ ਤੋਂ ਬਾਅਦ ਆਪਾਂ ਲਗਾਵਾਂਗੇ ਘੇਰ ਦਾ ਨਿਸ਼ਾਨ। ਘੇਰ ਹੈਗਾ ਉੱਨੀ। ਆਪਾਂ ਇਸ ਤੇ ਲੈਸ ਅਟੈਚ ਕਰਨੀ ਹੈਗੀ। ਹਾਂਜੀ, ਤਾਂ ਆਪਾਂ ਰੱਖਾਂਗੇ ਇੱਥੋਂ ਘੇਰ ਹੈਗਾ ਉੱਨੀ ਤੇ ਪੰਜ ਇੰਚ ਵੱਧ ਰੱਖਾਂਗੇ ਤਾਂ ਆਪਾਂ ਚੌਵੀ, ਤੇ ਜਿਹੜਾ ਇਹ ਹਾਫ ਲੱਗੂਗਾ ਇਹ ਲੱਗੂ ਬਾਰਾਂ ਦਾ। ਵਿਚਾਲੇ ਇੰਚ ਟੇਪ ਰੱਖ ਕੇ ਇਸ ਤਰ੍ਹਾਂ ਨਿਸ਼ਾਨ ਲਗਾਉਣੇ ਆ। ਫਿਰ ਜਿਹੜੇ ਇਹ ਨਿਸ਼ਾਨ ਲਗਾਏ ਆਪਾਂ ਇਹਨਾਂ ਨੂੰ ਮਿਲਾ ਲੈਣਾ ਸਕੇਲ ਦੀ ਸਹਾਇਤਾ ਨਾਲ ਸਾਰਿਆਂ ਨੂੰ। ਸੇਮ ਹੀ ਇੱਧਰਲੀ ਸਾਈਡ ਤੋਂ। ਇਸ ਤੋਂ ਬਾਅਦ ਇਹਦੀ ਕਟਿੰਗ ਕਰ ਦੇਣੀ ਹੈ। ਇਹ ਹੋ ਜੂਗੀ ਫਰੰਟ ਪੱਲੇ ਦੀ ਕਟਿੰਗ। ਇਹਦੀਆਂ ਜਿਹੜੀਆਂ ਬਾਜੂ ਨੇ ਉਹ ਵੀ ਸਾਈਡ ਤੇ ਆ ਤੇ ਉਹਨਾਂ ਦੇ ਵਿੱਚ ਜੁਆਇੰਟ ਵੀ ਪਊਗਾ, ਕਿਉਂਕਿ ਜਿਹੜੀ ਬਾਜੂ ਸਾਈਡ ਤੋਂ ਨਿਕਲਦੀ ਆ ਉਹਦੇ ਵਿੱਚ ਜੁਆਇੰਟ ਪੈਂਦਾ ਹੀ ਪੈਂਦਾ। ਦੇਖੋ, ਇੱਕ ਇਹ ਸੀ, ਇੱਕ ਇਹ ਆ। ਇਹ ਹੋ ਗਈ ਆਪਣੀ ਜਿਹੜੀ ਫਰੰਟ ਪੱਲੇ ਦੀ ਕਟਾਈ। ਦੇਖੋ, ਇਸ ਤੋਂ ਬਾਅਦ ਆਪਾਂ ਇਹਨੂੰ ਉੱਪਰ ਰੱਖ ਕੇ ਹੀ ਬੈਕ ਪੱਲੇ ਦੀ ਕਟਾਈ ਕਰਨੀ ਆ। ਇਹ ਸੌਖਾ ਤਰੀਕਾ ਕਟਾਈ ਕਰਨ ਦਾ।
ਹਾਂਜੀ, ਦੇਖੋ, ਆਪਾਂ ਜਿਹੜਾ ਬੈਕ ਪੱਲਾ ਉਹ ਇੱਥੋਂ ਕਟਾਈ ਕਰਨਾ। ਇਹਦੇ ਬੈਕ ਪੱਲੇ ਤੇ ਵੀ ਬਾਰਡਰ ਆ, ਆਪਾਂ ਇਹਦੇ ਹਿਸਾਬ ਨਾਲ ਹੀ ਕਟਾਈ ਕਰਾਂਗੇ। ਜਿਹੜਾ ਇਹ ਵਾਲਾ ਫਰੰਟ ਦਾ ਬਾਰਡਰ ਹੈਗਾ, ਆਪਾਂ ਇਹ ਬਾਰਡਰ ਨੂੰ ਇਹਦੇ ਉੱਪਰ ਸੈੱਟ ਕਰ ਲੈਣਾਗਾ। ਇਹਦੇ ਦੇਖੋ, ਜਿਹੜਾ ਫੋਲਡ ਕਰਨ ਲਈ ਕੱਪੜਾ ਆਪਾਂ ਨੂੰ ਉਹ ਐਕਸਟਰਾ ਅਟੈਚ ਕਰਨਾ ਪੈਣਾਗਾ, ਆਪਾਂ ਬਾਅਦ ਚ ਅਟੈਚ ਕਰਾਂਗੇ ਉਹ। ਪਹਿਲਾਂ ਆਪਾਂ ਇਸ ਨੂੰ ਸੈੱਟ ਕਰ ਲਾਂਗੇ। ਇਹ ਵਾਲਾ ਬਾਰਡਰ ਆ ਜਿਹੜਾ, ਇਹਨੂੰ ਇਸ ਤਰ੍ਹਾਂ ਬਾਰਡਰ ਦੇ ਉੱਪਰ ਰੱਖ ਕੇ, ਹਾਂਜੀ, ਇਸ ਤਰ੍ਹਾਂ ਸੈੱਟ ਕਰਨ ਤੋਂ ਬਾਅਦ ਆਪਾਂ ਇਸ ਦੀ ਕਟਾਈ ਕਰ ਦੇਣੀ ਆ। ਇਹ ਸਾਈਡ ਤੇ ਕੱਪੜਾ ਵਾਧਾ ਜਿਹੜਾ, ਇਸ ਦੀ ਵੀ ਕਟਾਈ ਕਰ ਦੇਣੀ ਆ। ਜੇ ਕਿਸੇ ਵੀ ਗੱਲ ਦੀ ਸਮਝ ਨਹੀਂ ਆਉਂਦੀ ਤਾਂ ਸਾਨੂੰ ਕਮੈਂਟ ਕਰਕੇ ਵੀ ਪੁੱਛ ਲਿਆ ਕਰੋ, ਆਪਾਂ ਦੁਬਾਰਾ ਤੁਹਾਨੂੰ ਉਸ ਦਾ ਹੱਲ ਦੱਸ ਦਿਆ ਕਰਾਂਗੇ। ਹਾਂਜੀ, ਹੁਣ ਆਪਾਂ ਕਟਿੰਗ ਕਰਾਂਗੇ ਬਾਜੂ ਦੀ। ਇਹ ਬਾਜੂ ਜਿਹੜੀ ਇਹ ਸਾਈਡ ਤੋਂ ਲੈਣੀ ਹੈ। ਦੇਖੋ, ਆਪਾਂ ਜਿਹੜਾ ਇਹ ਵਾਲਾ ਬਾਰਡਰ ਆ, ਦੇਖੋ, ਇਹਦੇ ਦੋਨੋਂ ਸਾਈਡ, ਇੱਕ ਇੱਧਰਲੀ ਸਾਈਡ, ਇੱਕ ਇੱਧਰਲੀ ਸਾਈਡ। ਆਪਾਂ ਇਹਨੂੰ ਬਾਰਡਰ ਨੂੰ ਕੀ ਕਰਨਾ, ਇਸ ਤਰ੍ਹਾਂ ਸੈੱਟ ਕਰਕੇ ਇੱਕੋ ਟਾਈਮ 'ਚ ਹੀ ਦੋਨੋਂ ਬਾਜੂ ਦੀ ਕਟਿੰਗ ਕਰ ਲੈਣੀ ਆ। ਇਹ ਦੇਖੋ, ਇਸ ਤਰ੍ਹਾਂ ਬਾਰਡਰ ਦੇ ਉੱਪਰ ਸੈੱਟ ਕਰ ਲਿਆ ਕਰੋ ਬਾਰਡਰ ਨੂੰ। ਆਪਾਂ ਹੁਣ ਇਸ ਨੂੰ ਡਬਲ ਫੋਲਡ ਕਰ ਲੈਣਾ। ਇਸ ਵਿੱਚ ਜੁਆਇੰਟ ਪਊਗਾ ਹੀ, ਉਹ ਆਪਾਂ ਜਿਹੜਾ ਸਲਵਾਰ ਕਟਿੰਗ ਕਰਨ ਤੋਂ ਬਾਅਦ ਕੱਪੜਾ ਬਚੂਗਾ ਉਹਦੇ ਵਿੱਚੋਂ ਕੱਟ ਕਰਾਂਗੇ। ਪਹਿਲਾਂ ਆਪਾਂ ਇਹਨਾਂ ਨੂੰ ਨਾਰਮਲੀ ਨਾਪ ਕੇ ਉਹ ਉਤਾਰ ਦੇਣਾਗਾ। ਬਾਜੂ ਹੈਗੀ ਆਪਣੀ ਵੈਸੇ ਵੀਹ ਇੰਚ ਆ। ਇਹ ਆਪਣੀ ਬਾਜੂ ਜਿੰਨੀ ਤਿਆਰ ਰਹੂਗੀ ਆਪਾਂ ਉਨੀ ਹੀ ਰੱਖਾਂਗੇ। ਜਮਾ ਪੂਰੀ ਆਉਂਦੀ ਹੈ। ਦੇਖੋ, ਇਹ ਹੈਗੀ ਹੈ ਸਾਢੇ ਵੀਹ ਇੰਚ। ਆਪਾਂ ਹੁਣ ਇਸ ਦੀ ਇਸ ਤਰ੍ਹਾਂ ਹੀ ਕੱਪੜਾ ਉਤਾਰ ਕੇ ਰੱਖ ਦਾਂਗੇ। ਇਹਦੀ ਜਿਹੜੀ ਫੁੱਲ ਕਟਿੰਗ ਆ ਉਹ ਆਪਾਂ ਉਦੋਂ ਕਰਾਂਗੇ ਜਦੋਂ ਆਪਾਂ ਇਹਦੇ ਵਿੱਚ ਜੁਆਇੰਟ ਪਾ ਲਿਆ, ਜੁਆਇੰਟ ਅਟੈਚ ਕਰਨ ਤੋਂ ਬਾਅਦ। ਇਹ ਹੋ ਗਏ ਆਪਣੀਆਂ ਦੋਨੋਂ ਬਾਜੂ। ਜੇਕਰ ਤੁਹਾਨੂੰ ਸਾਡੀ ਵੀਡੀਓ ਤੋਂ ਕੁਝ ਸਿੱਖਣ ਨੂੰ ਮਿਲਦਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। Thanks for watching.